ਮੈਂ ਹੱਥ ਜੋੜ ਕੇ ਬੇਨਤੀ ਕਰਨਾ ਬਹੁਤ ਨੁਕਸਾਨ ਕਰ ਲਿਆ ਆਪਾਂ ਪੰਜਾਬ ਦਾ ਤਜਰਬੇ ਕਰ ਕਰਕੇ ਇਹਨੂੰ ਬਣਾ ਦਿਓ ਜੀ ਇਹਨੂੰ ਬਣਾ ਦਿਓ ਜੀ ਆ ਨਮਾ ਆ ਗਿਆ ਜੀ ਇਹਨੇ ਸੌਖਾ ਲਈ ਜੀ ਇਸ ਕਰਕੇ ਇਹਨੂੰ ਵੋਟਾਂ ਪਾ ਦਿਓ ਜਿਹੜੇ ਸੌਖਾ ਦੇਣਾ ਸਹੀ ਮੈਨੇ ਕਿ ਉਹਨੇ ਠੱਗੀ ਮਾਰਨੀ ਆ ਅਕਾਲੀ ਦਲ ਜਵਾਨ ਦਾ ਪੱਕਾ ਹੈ ਅਸੀਂ ਜੋ ਕਹਿਨੀਆ ਕਰਦੇ ਆ ਸਾਡਾ ਘਰ ਹੈ ਅਕਾਲੀ ਦਲ ਵਾਸਤੇ ਪੰਜਾਬ ਪਰਿਵਾਰ ਹੈ। ਉਹਨਾਂ ਵਾਸਤੇ ਦਿੱਲੀ ਵਾਲੀਆਂ ਪਾਰਟੀਆਂ ਭਾਵੇਂ ਕਾਂਗਰਸ ਹੈ ਭਾਵੇਂ ਭੀਚੇਪੀ ਹੈ ਭਾਵੇਂ ਚਾੜੂ ਵਾਲੇ ਉਹਨਾਂ ਵਾਸਤੇ ਘਰ ਨਹੀਂ ਆ ਗੈਸਟ ਹਾਊਸ ਹੈ। ਸਹਿਰਪੁਰ ਕਰਨਾਏ ਆ ਜੇ ਦਾਅ ਬਣ ਕੇ ਰਹਿ ਗਏ 5 ਸਾਲ ਨਹੀਂ ਦਾਅ ਬਣਿਆ ਤਾਂ ਨਗਲੀ ਅਗਲੇ ਕਿਸੇ ਸੂਬੇ ਚਲੇ ਜਾਣਾ ਇਹਨਾਂ ਨੇ। ਇਹਨਾਂ ਆਖੀ ਲਗਾ ਥੋੜੇ ਨਾਲ। ਥੋੜਾ ਨੁਕਸਾਨ ਹੋਇਆ ਤੁਸੀਂ ਦੇਖੋ ਕੀ ਜੇ ਖੜ ਕੀ ਤੇ ਕੇਜਰੀਵਾਲ ਦੇ ਫੋਟੋ ਆ ਮੌਕਾ ਕੇਜਰੀਵਾਲ ਜੋ ਕਿਉਂ ਨਹੀਂ ਅੱਗੇ ਬੰਨਾਂ ਦੇ ਖੜਿਆ ਹੋਣਾ ਕਿਉਂ ਨਹੀਂ ਮੁੱਖ ਮੰਤਰੀ ਬੰਨਾਂ ਦੇ ਖੜ ਕੇ ਆਪ ਅਫਸਰ ਲਾ ਕੇ ਉਹਨੇ ਮਦਦ ਕੀਤੀ ਇਸ ਕਰਕੇ ਮੈਂ ਇੰਨਾ ਹੀ ਕਹਿਣਾ ਚਾਹਣਾ ਪਛਾਨੀਏ ਜੇ ਗਲਤੀ بار-बार ਕਈ ਆਉਂਗੇ ਨੁਕਸਾਨ ਇੰਨਾ ਹੋ ਜਾਊਗਾ ਕਿ ਖੜਾ ਹੋਣਾ ਘੋਲਣਾ ਸੋ ਮੈਂ ਜਿਹੜੀ ਬੇਨਤੀ ਕਰਨ ਵਾਸਤੇ ਆਇਆ ਜੇ ਪੰਜਾਬ ਨੂੰ ਬਚਾਉਣਾ ਹੈ ਖਾਲਸਾ ਜੀ ਆਪਣੀ ਕੌਮ ਨੂੰ ਬਚਾਉਣਾ ਹੈ ਥੋਡੇ ਕੋਲੇ ਹੁਣ ਕੋਈ ਚਾਰਾ ਨਹੀਂ ਆਪਣੀ ਪਾਰਟੀ ਤੋਂ ਬਗੈਰ ਆ ਪਾਰਟੀ ਥੋਡੇ ਬਜ਼ੁਰਗਾਂ ਦੀ ਪਾਰਟੀ ਹੈ ਥੋਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਖੂਨ ਪਸੀਨੇ ਨਾਲ ਬਣਾਈ ਪਾਰਟੀ ਹੈ ਯਾ ਯਾਦ ਕਰੋ ਆਪਣੇ ਬਜ਼ੁਰਗਾਂ ਦੀ ਗੱਲਾਂ ਉਹ ਪੰਚ ਤੋਂ ਬਗੈਰ ਤੱਕੜੀ ਤੋਂ ਬਗੈਰ ਕਿਤੇ ਝਾਕਦੇ ਨਹੀਂ ਹੁੰਦੇ ਸੀ ਆਪਾਂ ਦੋ ਗਨਮੈਨਾਂ ਲੈਣ ਵਾਸਤੇ ਕੌਮ ਦੇ ਪੰਚ ਦੇ ਪਿੱਛੇ ਪਿੱਛੇ ਛੁਰਾ ਮਾਰ ਦਿੰਦੇ ਸੀ ਛੋਟੀ ਜੀ ਚੀਰਮੈਨੇ ਵਾਸਤੇ ਬੱਪਾ ਲੱਗਿਆ ਆਪਣੇ ਬਜ਼ੁਰਗ ਨਹੀਂ ਜਾਂਦੇ ਸੀ ਤਾਈਓ ਕਿਹਾ ਜਾਂਦਾ 1600 ਸਾਲ ਬਾਪੂ ਬਾਦਲ ਨੇ ਤੇ ਤੁਹਾਡੇ ਬਜ਼ੁਰਗਾਂ ਨੇ ਉਹਨਾਂ ਨਾਲ ਕੱਟੀ ਏ ਜੇ ਉਹਨਾਂ ਦੇ ਦਿਲ ਚ ਅੱਜ ਵਰਗੀ ਸੋਚ ਹੁੰਦੀ ਕਿਨੇ ਜਾਣੇ ਸੀ ਕਿੱਲਾ ਚ ਵਾਪਸ ਉਹ ਸੋਚ ਲੈ ਕੇ ਆਓ ਤਾਂ ਬਚਾਂਗੇ ਆਪਣੇ ਵਾਸਤੇ ਪੰਜਾਬ ਘਰ ਹੈ ਇੱਥੋਂ ਕਿਤੇ ਜਾ ਨਹੀਂ ਸਕਦੇ ਹੁਣ ਤਾਂ ਅਮਰੀਕਾ ਕੈਨੇਡਾ ਆਸਟ੍ਰੇਲੀਆ ਨੇ ਵੀ ਦਵਾਜੇ ਬੰਦ ਕਰਤੇ उथे भी वापस ही आम लागे लोग रहना इतने इन ही तकड़े होकर अपनी पार्टी कर सकती है अकाली जो कुछ भी बनिया पंजाब सारा कुछ ही अकाली दल ने बनाया भावें रंजीत सागर डैम है भावें सड़क है भावें नहर है ਭਾਵੇਂ ਤੁਹਾਨੂੰ ਕਯੂਬਲ ਕਨੈਕਸ਼ਨ ਹੈ ਭਾਵੇਂ ਗਰੀਬ ਨੂੰ ਆਟਾ ਦਾ ਰੋਟੀ ਸ਼ਗਲ ਪੈਨਸ਼ਨ ਹੈ ਜੂ ਕੁਝ ਵੀ ਕੁਝ ਸੋਚ ਲੋ ਸ਼ੁਰੂਆਤ ਅਕਾਲੀ ਦਲ ਦੀ ਤੇ ਟਿੰਕਾ ਟਿੰਕਾ ਇਕੱਠਾ ਕਰਕੇ ਮਿਹਨਤ ਅਕਾਲੀ ਦਲ ਦੀ ਪੰਜਾਬ ਵਾਸਤੇ ਤੋਂ ਐਸ ਕਰਕੇ ਅ 10 ਸਾਲ ਗਵਾਲੇ ਹੁਣ ਐਸ ਚੱਕਰਾ ਚਾਹੀਏ ਹਲੇ ਆਉਣਗੇ ਕਿਉਂਕਿ ਸੈਂਟਰ ਦੀਆਂ ਪਾਰਟੀਆਂ ਦਾ ਨਿਸ਼ਾਨਾ ਹੈ ਕਿ ਖਾਲਸਾ ਕੌਮ ਨੂੰ ਕਮਜ਼ੋਰ ਕਰਨਾ ਹੈ ਥੋੜੇ ਸਮਰੀ ਤੁਸੀਂ ਕਾਲੀ ਦਲ ਕਮਜ਼ੋਰ ਕਰਤਾ ਤੱਕ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਗਏ ਤੱਕ ਪੱਤਾ ਸਾਹਿਬ ਹੀ ਮੈਨੇਜਮੈਂਟ ਤੇ ਕਬਜ਼ਾ ਕਰ ਗਏ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਨੇਜਮੈਂਟ ਤੇ ਕਬਜ਼ਾ ਕਰ ਗਏ ਐਸਪੀਸੀ ਤੋੜਦੀ ਹਰਿਆਣਾ ਲਗਪਣਾ ਤਾਂ ਉੱਥੇ ਕਬਜ਼ਾ ਕਰ ਗਏ ਐਜੀਪੀਸੀ ਤੇ ਵੀ ਕਬਜ਼ਾ ਕਰਨ ਲੱਗੇ ਸੀ ਆ ਤਾਂ ਤਕੜੇ ਹੋ ਕੇ ਆਪਾਂ ਬਾਹਰ ਲੀ ਇੱਥੇ ਵੀ ਕਰ ਲੈਂਦੇ ਵੇ ਥੋੜੇ ਪੱਲੇ ਕੁਝ ਨਹੀਂ ਹੋਣਾ ਸੀ ਅਲਸਾ ਜੀ ਇਹ ਮੈਂ ਦੇਖਿਆ ਕਰੋ ਕਿ ਇੱਕ ਬੰਦਾ ਜੀ ਬਸ ਗਾਤਰਾ ਪਾ ਕੇ ਆ ਗਿਆ ਜੀ ਆਪਣੇ ਸਿਰੇ ਸਾਫ ਬਣ ਕੇ ਬੜਾ ਵੱਡਾ ਸਿੱਖ ਹੈ ਪਿਛੋਕੜ ਦੇਖਿਆ ਕਰੋ ਉਹਦਾ ਪਿਛੋਕੜ ਕੀ ਹੈ ਬਹੁਤ ਏਜੰਟਾਂ ਨਾ ਏਜੰਸੀਆਂ ਨੇ ਜੈੱਡ ਭੇਜੇ ਐ ਥੋੜੇ ਤੋਂ ਵੱਡੇ ਸਿੱਖ ਬਣ ਛੱਕਣਗੇ ਪਰ ਉਹਨਾਂ ਦਾ ਕੰਮ ਕੌਮ ਨੂੰ ਮਾਰਨਾ ਹੈ मैं, आज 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 वास्ते वास्ते आए। मैं तो हूँ अब हड़ा वास्ते हैं मैं समुची लीडरशिप में हो सारे काम छा कि मैं हाजिर अज तकरीबन मैं लगता दो ढाई सौ पाली इतों डेरा बा नानक दीना नगर तीन हल्क जा रही है लो लो। ਹੋਰ ਵੀ ਚਾਰਾ ਅਸੀਂ ਭੇਜਦੇ ਆ ਕਿਸੇ ਵੀ ਜਿੰਨਾ ਵੀ ਚਾਰਾ ਚਾਹੀਦਾ ਜਿੰਨੀ ਤੂੜੀ ਚਾਹੀਦੀ ਹੈ ਦੱਸੀ ਜਾਓ ਅਸੀਂ ਟਰਾਲੀਆਂ ਤੇ ਟਰਾਲੀਆਂ ਭੇਜੀ ਜਾਵਾਂਗੇ